ਕੁੜੇ ਮਨਦੀਪ, ਉੱਠ ਜਾ, ਸੂਰਜ ਚੜ੍ਹ ਕੇ ਸਿਰ ਤੇ ਆ ਗਿਆ। ਸਾਰੇ ਲੋਕਾਂ ਨੇ ਕੰਮ ਧੰਦੇ ਕਰਕੇ ਆਪੋ ਆਪਣੇ ਕੰਮਾਂ ਧੰਦਿਆਂ ਨੂੰ ਚੱਲ ਗਏ, ਤੇਰਾ ਅਜੇ ਦਿਨ ਹੀ ਨਹੀਂ ਚੜਿਆ, ਸੁੱਤੀ ਪਈ ਆ ਤੂੰ। ਉੱਠ ਕੇ ਬਾਹਰ ਆ, ਕੋਈ ਕੰਮ ਕਰ ਲੈ। ਵੇਲੇ ਨਾਲ ਉੱਠ ਕੇ ਲੋਕ ਸਾਰਾ ਕੰਮ ਧੰਦਾ ਕਰਕੇ ਆਪੋ ਆਪਣੇ ਕੰਮੀ ਧੰਦੀ ਚੱਲ ਜਾਂਦੇ ਆ। ਬਾਰਾਂ ਵੱਜ ਗਏ, ਅਜੇ ਤਾਈਂ ਸੁੱਤੀ ਪਈ ਆ। ਵੇਖੋ ਸੁੱਖ ਦੇ ਬਾਪੂ, ਮੇਰੇ ਕੋਲੋਂ ਹੁਣ ਸਬਰ ਨਹੀਂ ਹੁੰਦਾ। ਪੂਰੇ ਪੰਜ ਸਾਲ ਹੋ ਗਏ ਮੇਰੇ ਸੁੱਖ ਦੇ ਵਿਆਹ ਹੋਏ ਨੂੰ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ? ਮੈਂ ਤੇ ਤਰਸ ਗਈ ਆ, ਇਹਦੇ ਨਾਲ ਦੀਆਂ ਦੇ ਦੋ ਦੋ ਤਿੰਨ ਤਿੰਨ ਜਵਾਕ ਹੋ ਗਏ ਆ, ਇਹਨੇ ਅਜੇ ਤੱਕ ਸਾਨੂੰ ਜਵਾਕ ਦਾ ਮੂੰਹ ਹੀ ਨਹੀਂ ਵਿਖਾਇਆ।
ਕੁਲਵਿੰਦਰ ਕੌਰ, ਬੈਠੀ ਆ?
ਆ ਬੈਠੀ ਆ ਭੈਣੇ।
ਕੀ ਸੋਚੀ ਜਾਨੀ?
ਕੁਛ ਨਹੀਂ, ਸੋਚਣਾ ਕੀ ਆ, ਆਪਣੀ ਨੌਂ ਬਾਰੇ ਹੀ ਸੋਚਦੀ ਆ।
ਕੁਲਵਿੰਦਰ ਕੁਰੇ, ਪੰਜ ਸਾਲ ਹੋ ਗਏ ਵਿਆਹ ਨੂੰ, ਕਿਸੇ ਸਿਆਣੇ ਸਿਉਣੇ ਨੂੰ ਪੁੱਛ ਕੇ ਵੇਖ ਲਵੇ।
ਨਾ ਨਾ ਭੈਣ ਜੀ, ਕਿਸੇ ਸਿਆਣੇ ਕੋਲ ਨਹੀਂ ਜਾਣਾ। ਨਾ ਤੇ ਮੇਰੇ ਸੁੱਖ ਨਹੀਂ ਮੰਨਣਾ ਤੇ ਨਾ ਉਹਦੇ ਬਾਪੂ ਨੇ ਮੰਨਣਾ। ਇਹ ਗੱਲ ਨਾ ਮੁੜ ਕੇ ਆਖੀ ਸਾਨੂੰ।
ਉਹ ਤਾਂ ਠੀਕ ਆ ਕੁਲਵਿੰਦਰ ਕੁਰੇ, ਪਰ ਛੇ ਸਾਲ ਹੋ ਗਏ ਮੇਰੀ ਭੈਣ ਮਨਜੀਤ ਦੇ ਘਰ ਪੋਤਾ ਪੋਤੀ ਹੋਏ ਆ ਤੇ ਘਰ ਭਰਿਆ ਭਰਿਆ ਲੱਗਦਾ। ਜਦੋਂ ਜਵਾਕ ਨਾ ਵਿਹੜੇ ਦੇ ਵਿੱਚ ਖੇਡਦੇ ਆ ਨਾ, ਬੜੇ ਹੀ ਸੋਹਣੇ ਲੱਗਦੇ। ਮੇਰੇ ਪੋਤਰੀ ਵਾਲੀ ਵੇਖ ਲਾ, ਬੜੀ ਸੋਹਣੀ ਲੱਗਦੀ, ਵਿਹੜਾ ਭਰਿਆ ਭਰਿਆ ਲੱਗਦਾ।
ਹਾਏ ਮੇਰੀ ਕਿਸਮਤ, ਮੈਂ ਤੇ ਰੋਜ਼ ਅਰਦਾਸਾਂ ਕਰਦੀ ਆ, ਖਰੇ ਕਦੋਂ ਰੱਬ ਬੌੜੂਗਾ।
ਚੰਗਾ ਭੈਣੇ, ਮੈਂ ਚੱਲਦੀ, ਮੈਂ ਤੇ ਜਾ ਕੇ ਰੋਟੀ ਟੁੱਕ ਵੀ ਕਰਨਾ। ਚੰਗਾ ਭੈਣ, ਮੈਂ ਚੱਲਦੀ ਹੁਣ। ਮੇਰੀ ਪੋਤਰੀ ਰੋਂਦੀ ਹੋਣੀ ਆ, ਉਹਨਾਂ ਦੀ ਮਾਂ ਰਸੋਈ ਦੇ ਵਿੱਚ ਟੱਕੀ ਹੋਣੀ, ਉਹਨੇ ਤੇ ਮੁੜ ਕੇ ਜੇ ਛਿੜਪੀ ਤੇ ਹਟਣਾ ਨਹੀਂਗਾ।
ਮਾਤਾ, ਉੱਠ ਪਏ ਜੇ?
ਉੱਠ ਗਈ ਪੁੱਤ।
ਮਾਤਾ, ਕੀ ਤੂੰ ਸਵੇਰੇ ਸਵੇਰ ਕਿਹੜੀਆਂ ਗੱਲਾਂ ਸ਼ੁਰੂ ਕਰਕੇ ਬਹਿ ਜਾਂਦੀ ਆ? ਤੁਹਾਨੂੰ ਦੋਵਾਂ ਨੂੰ ਹੋਰ ਕੋਈ ਕੰਮ ਨਹੀਂ? ਮਾਤਾ, ਤਾਈ ਵੀ ਵਿਹਲੀ ਆ, ਸਵੇਰੇ ਆਣ ਕੇ ਬਹਿ ਜਾਂਦੀ ਤੇਰੇ ਕੋਲ, ਤੇਰੇ ਕੰਨ ਭਰਨੇ ਸ਼ੁਰੂ ਕਰ ਦਿੰਦੀ ਆ। ਤਾਈ ਨੂੰ ਵੀ ਹੋਰ ਕੋਈ ਕੰਮ ਨਹੀਂ ਆ। ਮਾਤਾ, ਮੈਂ ਤੁਹਾਡੀਆਂ ਨਾ ਉੱਥੇ ਖਲੋਤੇ ਸਾਰੀਆਂ ਹੀ ਗੱਲਾਂ ਸੁਣ ਲਈਆਂ ਸੀ। ਤਾਈ ਦਾ ਤੇ ਕੰਮ ਹੀ ਇਹੋ ਆ ਵੀ ਆਣ ਕੇ ਕੰਨ ਭਰਨੇ ਸ਼ੁਰੂ ਕਰ ਦਿੰਦੀ ਤੜਕੇ ਤੜਕੇ।
ਪੁੱਤ, ਮੈਂ ਕੀ ਕਰਾਂ, ਮੈਨੂੰ ਹੌਲ ਪੈਂਦੇ ਆ ਜਦੋਂ ਮੈਂ ਦੂਜੇ ਲੋਕਾਂ ਦੇ ਘਰ ਜਵਾਕ ਖੇਡਦੇ ਵੇਖਨੀ ਆ।
ਕੋਈ ਨਾ ਮਾਤਾ, ਆਪਾਂ ਨੂੰ ਵੀ ਰੱਬ ਦਊਗਾ, ਥੋੜਾ ਹੌਸਲਾ ਰੱਖ, ਉਹ ਤੇ ਮਹਾਰਾਜ ਤੇ ਭਰੋਸਾ ਰੱਖ, ਸਾਰਾ ਕੁਝ ਹੋਊਗਾ।
ਵੇਖ ਪੁੱਤ, ਮੇਰੇ ਕੋਲੋਂ ਨਹੀਂ ਹੁਣ ਜੀਰਾ ਹੁੰਦਾ। ਕੋਈ ਹੀਲਾ ਵਸੀਲਾ ਕਰੀਏ ਦਵਾਈ ਬੂਟੀ ਦਾ, ਮੇਥੋਂ ਨਹੀਂ ਜਰਿਆ ਜਾਂਦਾ, ਬੜਾ ਟਾਈਮ ਹੋ ਗਿਆ।
ਤੂੰ ਮਾਤਾ ਏਦਾਂ ਸੋਚ ਸੋਚ ਬਿਮਾਰ ਹੋ ਜਾਣਾ।
ਬਿਮਾਰ ਤੇ ਮੈਂ ਅੱਗੇ ਰਹਿਨੀ ਆ, ਸੋਚ ਸੋਚ ਕੇ ਹੀ ਬਿਮਾਰ ਹੋਈ ਜਾਂਦੀ ਆ। ਤੂੰ ਮੇਰੇ ਆਖੇ ਨਹੀਂ ਲੱਗਦਾ, ਨਾ ਤੇਰਾ ਬਾਪੂ ਲੱਗਦਾ।
ਤੇ ਕੀ ਕਰੀਏ ਮਾਤਾ, ਤੂੰ ਦੱਸ। ਇਹ ਕੋਈ ਚੀਜ਼ ਚੁੱਕ ਕੇ ਲਿਆਉਣ ਵਾਲੀ ਹੋਵੇ ਤੇ ਅਸੀਂ ਲੈ ਆਈਏ।
ਉਹ ਤੇਰੀ ਤੂੰ ਆਪਣੇ ਬਾਪੂ ਨੂੰ ਮਨਾ, ਜਿਹੜਾ ਤੇਰੀ ਤਾਈ ਕਹਿੰਦੀ ਆ ਉਹ ਕਰਕੇ ਵੇਖ ਲਈਏ ਪੁੱਤ।
ਨਹੀਂ ਨਹੀਂ ਮਾਤਾ, ਉਹ ਕੰਮ ਨਹੀਂ ਚੱਲਣਾ। ਅਸੀਂ ਗੁਰੂ ਘਰ ਜਾਣ ਵਾਲੇ ਬੰਦੇ, ਅਸੀਂ ਕਿਸੇ ਸਿਆਣੇ ਸੂਣੇ ਦੇ ਨਹੀਂ ਜਾਣਾ। ਮਹਾਰਾਜ ਨੇ ਜਦੋਂ ਦੇਣਾ ਹੋਊਗਾ ਨਾ, ਪਰਮਾਤਮਾ ਨੇ ਆਪੇ ਦੇ ਦੇਣਾ।
ਪਰ ਮੈਨੂੰ ਪੋਤਾ ਪੋਤਰੀ ਚਾਹੀਦਾ ਪੁੱਤ, ਸਿੱਧੀ ਗੱਲ ਹੀ ਓ।
ਤੇ ਖਰੀਦ ਲਿਆ ਮਾਤਾ, ਜੇ ਬਾਜ਼ਾਰੋਂ ਮਿਲਦਾ ਹਰ ਕਿਤੇ। ਇੱਕੋ ਹੀ ਗੱਲਾਂ ਕਰੀ ਜਾਨੀ ਤੇ ਸਵੇਰੇ ਤੋਂ ਲੈ ਕੇ ਬਹਿ ਜਾਨੀ ਸ਼ਾਮਾਂ ਤੱਕ ਇਹੋ ਗੱਲਾਂ ਤੇਰੇ ਕੋਲ।
ਚੱਲ ਜਾ ਉੱਠ, ਛੁੱਟੀ ਆ, ਵਿਹਲਾ ਬਾਪੂ ਮਗਰ ਜਾ।
ਉਹ ਤੇ ਜਾਣਾ ਹੀ ਆ ਮੈਂ ਤੇ, ਤੂੰ ਹੁਣ ਜ਼ਿਆਦਾ ਨਾ ਸੋਚੀ ਜਾ।
ਫੜੋ ਚਾਹ ਪੀਓ। ਵੇਖੋ ਜੀ, ਮੇਰਾ ਜੀਤ ਨਹੀਂ ਕਰਦਾ ਗੱਲ ਕਰਨ ਨੂੰ। ਆਪਣੇ ਸੁੱਖ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ, ਇਹਦੇ ਨਾਲ ਦੀਆਂ ਦੇ ਦੋ ਦੋ ਜਵਾਕ ਹੋ ਗਏ ਆ, ਅਜੇ ਤੱਕ ਸਾਨੂੰ ਇਹਨੇ ਕਿਸੇ ਪੋਤੇ ਪੋਤਰੀ ਦਾ ਮੂੰਹ ਨਹੀਂ ਵਿਖਾਇਆ।
ਐਵੇਂ ਸਵੇਰੇ ਸਵੇਰੇ ਕਲਪਨਾ ਲੱਗ ਪਈ ਆ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ? ਚਾਹ ਵੀ ਨਹੀਂ ਪੀਤੀ ਹੈ, ਚਾਹ ਪੀ ਲੈਣ ਦੇ। ਸਵੇਰੇ ਸਵੇਰੇ ਉੱਠ ਕੇ ਨਾ ਰੱਬ ਦਾ ਨਾਂ ਲਿਆ ਕਰੋ, ਠੀਕ ਹੈ? ਆਪੇ ਰੱਬ ਬਾੜੂਗਾ। ਅਸੀਂ ਕਿਸੇ ਦਾ ਮਾੜਾ ਥੋੜਾ ਕੀਤਾ ਵਾ, ਆਪੇ ਹੀ ਰੱਬ ਦਊਗਾ। ਕੁਲਵਿੰਦਰ ਕਰੇ, ਰੱਬ ਅੱਗੇ ਪਾਠ ਕਰਿਆ ਕਰ, ਅਰਦਾਸ ਕਰਿਆ ਕਰ, ਰੱਬ ਆਪੇ ਸੁਣੂਗਾ।
ਜੀ ਮੈਂ ਤੇ ਵਾਧੂ ਪਾਠ ਕਰਦੀ ਆ, ਅਰਦਾਸ ਵੀ ਕਰਦੀ ਆ, ਪਤਾ ਨਹੀਂ ਰੱਬ ਕਿੱਥੇ ਲੁਕਿਆ ਬੈਠਾ, ਸਾਡੀ ਸੁਣਦਾ ਹੀ ਨਹੀਂ।
ਹਮ। ਬਸ ਠੀਕ ਏ, ਪਾਠ ਕਰਿਆ ਕਰ, ਐਵੇਂ ਕਲਪਿਆ ਨਾ ਕਰ।
ਜੀ ਮੈਂ ਤੇ ਕਲਪਨਾ ਹੀ ਆ।
ਹਮ।
ਆ ਵੇਖੋ ਆਪਣੀ ਗੁਆਂਢਣ ਸ਼ੀਰੋ, ਉਹਦੇ ਮੁੰਡੇ ਨੂੰ ਅਜੇ ਦੋ ਵਰੇ ਹੋਏ ਆ ਤੇ ਛੇਆਂ ਮਹੀਨਿਆਂ ਦੀ ਕੁੜੀ ਖੇਡਦੀ ਆ ਵਿਹੜੇ 'ਚ।
ਹਮ।
ਜਦੋਂ ਮੈਂ ਉਹਨਾਂ ਦੀ ਕੁੜੀ ਨੂੰ ਵੇਖਨੀ ਆ ਤੇ ਮੈਨੂੰ ਹੌਲ ਪੈਂਦੇ ਆ।
ਹਮ। ਕੋਈ ਨਹੀਂ ਆ ਕੁਲਵਿੰਦਰ ਕੋਲੇ, ਰੱਬ ਆਪੇ ਮਿਹਰ ਕਰੂਗਾ। ਨੌ ਨੂੰ ਮਾੜਾ ਚੰਗਾ ਨਾ ਬੋਲਿਆ ਕਰ, ਇਹਦੇ ਵਿੱਚ ਉਹਦਾ ਕੀ ਵਿਚਾਰੀ ਦਾ ਕਸੂਰ ਹੈ? ਉਹਦੀ ਗਲਤੀ ਥੋੜੀ ਆ ਕੋਈ। ਤੂੰ ਜਾ ਜਾ ਕੇ ਆਪ ਮੇਰਾ ਪਰਸ ਲੈ ਗਿਆ ਤਾਂ ਮੈਂ ਦੁਕਾਨ ਤੇ ਗੇੜਾ ਲਾ ਕੇ ਆਵਾਂ। ਹਾਂ।
ਲਿਆਉਣੀ ਆ ਜੀ।
ਮੈਨੂੰ ਹੀ ਸਭ ਕੁਝ ਕਰਨਾ ਪੈਣਾ। ਉਹ ਤੇ ਮਹਾਰਾਣੀ ਅਜੇ ਸੁੱਤੀ ਆ। ਮੁੰਡੇ ਨੂੰ ਤੇ ਚੱਲ ਛੁੱਟੀ, ਉਹਨੇ ਤੇ ਅੱਜ ਲੇਟ ਹੀ ਉੱਠਣਾ ਵਾ।
ਹਾਂਜੀ ਮੰਮੀ ਜੀ, ਮੈਂ ਉੱਠ ਗਈ ਆ, ਮੇਰੀ ਨਾ ਤਬੀਅਤ ਨਹੀਂ ਠੀਕ, ਤੁਸੀਂ ਬੈਠੋ, ਮੈਂ ਚਾਹ ਬਣਾ ਲਿਆ।
ਆਹੋ, ਪਹਿਲਾਂ ਬਾਰਾਂ ਵਜੇ ਤੱਕ ਉੱਠਦੀ ਨਹੀਂ, ਹੁਣ ਬਾਪੂ ਸਾਹਮਣੇ ਨੰਬਰ ਬਣਾਉਣ ਡਈ ਆ।
ਮੰਮੀ ਜੀ, ਮੇਰੀ ਸੱਚੀ ਨਹੀਂ ਤਬੀਅਤ ਠੀਕ, ਮੇਰਾ ਸਿਰ ਦਰਦ ਹੋਣ ਡਿਆ ਸੀ, ਮੈਂ ਝੂਠ ਨਹੀਂ ਬੋਲਣ ਡਈ।
ਦੀਦੀ ਹੈਲੋ ਦੀਦੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ। ਹੋਰ ਗੱਲਾਂ ਬਾਤਾਂ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਮੰਮੀ ਕਿਵੇਂ ਆ?
ਹਾਂਜੀ, ਮੰਮੀ ਵਧੀਆ ਵੇ, ਲਾਗੇ ਬੈਠੇ।
ਠੀਕ, ਕਰਾਇਓ ਗੱਲ।
ਹੈਲੋ।
ਹੈਲੋ।
ਹੈਲੋ, ਹਾਂਜੀ ਮੰਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ, ਕੀ ਹਾਲ ਚਾਲ ਏ?
ਵਧੀਆ ਮੰਮਾ ਜੀ, ਤੁਸੀਂ ਸੁਣਾਓ ਕਿਵੇਂ?
ਹਾਂਜੀ ਵਧੀਆ, ਆਪਣਾ ਵੀ ਬਹੁਤ ਵਧੀਆ ਹੈ। ਹੋਰ ਕਿਵੇਂ ਆ ਸੁੱਖ, ਕਿਵੇਂ ਆ?
ਹਾਂਜੀ ਵਧੀਆ, ਠੀਕ ਠਾਕ।
ਜਾਂਦੇ ਡਿਊਟੀ ਤੇ?
ਹਾਂਜੀ।
ਕਿਵੇਂ ਹੋ? ਅੱਛਾ।
ਵਧੀਆ, ਤੁਸੀਂ ਸੁਣਾਓ?
ਹਾਂਜੀ, ਹੋਰ ਘਰ ਦਾ ਮਾਹੌਲ ਕਿਵੇਂ ਆ?
ਹਾਂਜੀ ਮੰਮਾ, ਤੁਹਾਨੂੰ ਪਤਾ ਹੀ ਅੱਗੇ ਤੁਹਾਨੂੰ ਦੱਸਿਆ ਸੀ, ਇੱਥੇ ਨਾ ਤਾਈ ਜੀ ਆ ਤੇ ਉਹ ਮੰਮਾ ਕੋਲ ਰੋਜ਼ ਆ ਜਾਂਦੇ ਆ ਤੇ ਕਹਿੰਦੇ ਆ ਵੀ ਆਪਾਂ ਕਿਸੇ ਸਿਆਣੇ ਕੋਲ ਚੱਲੀਏ।
ਸਿਆਣੇ ਕੋ ਚੱਲੀਏ?
ਤੇ ਮਤਲਬ ਉਹਨਾਂ ਦਾ ਕਰਕੇ ਨਾ ਫਿਰ ਨਿੱਕੀ ਨਿੱਕੀ ਘਰ ਦੇ ਵਿੱਚ ਕਲਾ ਕਲੇਸ਼ ਜੀ ਹੁੰਦੀ ਹੀ ਰਹਿੰਦੀ ਆ।
ਅੱਛਾ।
ਤੇ ਨਾ ਤਾਂ ਸਿਆਣੇ ਤੋਂ ਜਾਣ ਲਈ ਸੁੱਖ ਮੰਨਦਾ ਤੇ ਨਾ ਬਾਪੂ ਜੀ ਮੰਨਦੇ ਆ।
ਅੱਛਾ। ਇਹ
ਤੇ ਮੰਮਾ ਨੂੰ ਪਤਾ ਨੀ ਕਿਉਂ ਨੀ ਯਕੀਨ ਆਉਂਦਾ, ਵੈਸੇ ਮੈਂ ਮੈਡੀਸਿਨ ਤੇ ਖਾਂਦੀ ਪਈ ਆ।
ਅੱਛਾ, ਇਹ ਤੇ ਬਹੁਤ ਵਧੀਆ ਗੱਲ ਏ ਕਿ ਸੁੱਖ ਵੀ ਨਹੀਂ ਮੰਨਦੇ ਤੇ ਤੇਰੇ ਡੈਡੀ ਜੀ ਵੀ ਨਹੀਂ ਮੰਨਦੇ। ਤੇ ਐਵੇਂ ਚਿੰਤਾ ਨਹੀਂ ਕਰਨੀ ਬੇਟੇ, ਅ, ਆਪੇ ਵਾਹਿਗੁਰੂ ਜੀ ਜ਼ਰੂਰ ਝੋਲੀ ਭਰਨਗੇ।
ਹਾਂਜੀ, ਔਰ ਉਹਨਾਂ ਦੇ ਪਰਮਾਤਮਾ ਤੇ ਹੀ ਆ ਹੁਣ ਤੇ ਭਰੋਸਾ।
ਆਹੋ, ਇਹ ਤੇ ਸਿਆਣਿਆਂ ਕੋ ਜਾ ਜਾ ਕੇ ਤੇ ਅਸੀਂ ਆਪਣਾ ਘਰ ਉਜਾੜਨ ਵਾਲੀ ਗੱਲ ਏ। ਤੇ ਇਸ ਤਰ੍ਹਾਂ ਤੇ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹਨਾਂ ਨੇ ਤੇ ਆਪਣੀਆਂ ਦੁਕਾਨਾਂ ਪਾਈਆਂ ਹੋਈਆਂ ਨੇ।
ਹਾਂਜੀ।
ਤੇ ਇਹ ਤੇ ਬਹੁਤ ਬੇਵਕੂਫੀ ਆ ਵੀ ਜਿਹੜੇ ਅਸੀਂ ਉਹਨਾਂ ਕੋ ਸਿਆਣਿਆਂ ਕੋ ਜਾਂਦੇ ਆ। ਤੇ ਅਕਾਲ ਪੁਰਖ ਵਾਹਿਗੁਰੂ ਜੀ ਤੇ ਭਰੋਸਾ ਰੱਖੋ, ਉਹ ਜ਼ਰੂਰ ਬੇਟੇ ਤੁਹਾਡੀ ਝੋਲੀ ਭਰਨਗੇ ਇੱਕ ਦਿਨ।
ਹਾਂਜੀ, ਤੇ ਪਰ ਮੰਮਾ ਜੀ ਨੂੰ ਕੌਣ ਸਮਝਾਵੇ, ਉਹ ਨੀ ਨਾ ਫਿਰ ਯਕੀਨ ਕਰਦੇ, ਏਦਾਂ ਤਾਈ ਜੀ ਆ ਜਾਂਦੇ ਆ, ਉਹਨਾਂ ਨੂੰ ਥੋੜਾ ਬਹੁਤਾ ਏਦਾਂ ਹੀ ਕੁਛ ਨਾ ਕੁਛ ਚੁੱਕਣਾ ਦਿੰਦੇ ਰਹਿੰਦੇ ਆ।
ਪਤਾ ਨਹੀਂ ਤੁਹਾਡੇ ਮੰਮਾ ਜੀ ਮੂਰਖ ਆ ਤੇ ਤੁਹਾਡੇ ਤਾਈ ਜੀ ਵੀ ਮੂਰਖ ਹੀ ਲੱਗਦੇ ਆ ਮੈਨੂੰ ਤੇ।
ਹਾਂਜੀ। ਚਲੋ ਕੋਈ ਗੱਲ ਨੀ ਮੰਮਾ ਜੀ, ਤੁਸੀਂ ਵੀ ਨਾ ਟੈਨਸ਼ਨ ਲਿਓ, ਕੋਈ ਗੱਲ ਨੀ, ਵਾਹਿਗੁਰੂ ਨੇ ਜਦੋਂ ਸੁਣਨੀ ਉਦੋਂ ਸੁਣ ਹੀ ਲੈਣੀ ਹੈ।
ਚਲੋ ਕੋਈ ਕੋਈ ਨੀ ਬੇਟੇ, ਤੁਸੀਂ ਵੀ ਟੈਨਸ਼ਨ ਨਹੀਂ ਲੈਣੀ ਤੇ ਕੋਈ ਨੀ, ਅਸੀਂ ਦੀਵਾਲੀ ਤੇ ਆਵਾਂਗੇ ਤੁਹਾਡੇ ਕੋਲ, ਠੀਕ ਹੈ?
ਹਾਂਜੀ, ਠੀਕ ਹੈ ਮੰਮਾ ਜੀ।
ਓਕੇ।
ਹਾਂਜੀ ਮੰਮਾ ਜੀ, ਦੀਦੀ ਕੀ ਕਹਿੰਦੇ, ਉਹਨਾਂ ਦੀ ਸੱਸ ਲੜਦੇ ਉਹਨਾਂ ਨਾਲ?
ਨਹੀਂ ਬੇਟੇ, ਲੜਦੇ ਤੇ ਨਹੀਂ ਆ, ਐਵੇਂ ਛੋਟੀ ਛੋਟੀ ਗੱਲ ਤੇ ਪਤਾ ਨਹੀਂ ਉਹਨਾਂ ਦੇ ਘਰ ਕੋਈ ਨਾ ਕੋਈ ਬਹਿਸ ਚੱਲਦੀ ਰਹਿੰਦੀ ਆ। ਚੱਲ ਛੱਡ, ਤੂੰ ਨਾ ਇਹਨਾਂ ਗੱਲਾਂ ਦੇ ਵਿੱਚ ਆਇਆ ਕਰ।
ਮੰਮੀ, ਤੈਨੂੰ ਨੀ ਪਤਾ, ਤੂੰ ਵੇ ਵੇਲੇ ਟਾਈਮ ਤੁਰ ਪੈਂਦੀ ਆ ਤੇ ਜਵਾਕ ਰੋਣ ਡਿਆ ਵਾ ਤੇ ਤੂੰ ਉੱਧਰ ਜਾ ਕੇ ਬੈਠੀ ਰਹਿੰਦੀ ਆ। ਰੋਟੀ ਟੁੱਕ ਦਾ ਟਾਈਮ ਹੁੰਦਾ ਵਾ, ਤਿਆਰ ਤਿਊਰ ਕਰਨਾ ਹੁੰਦਾ ਵਾ। ਤੂੰ ਚਾਚੀ ਹੋਣਾਂ ਵੱਲ ਜਾ ਕੇ ਬਹਿ ਜਾਂਦੀ ਆ, ਉਹ ਤੇ ਵਿਹਲੀਆਂ ਵਾ, ਉਹਨਾਂ ਦੇ ਤੇ ਕੋਈ ਜਵਾਕ ਨੀ ਗਾ। ਮੁੜ ਕੇ ਕਵੇਲਾ ਹੋ ਜਾਂਦਾ, ਮੁੜ ਕੇ ਸੋਨੂੰ ਰੋਲਾ ਪਾਉਂਦਾ ਵਾ। ਪਤਾ ਵੀ ਹੈ ਕਿ ਨਿਆਣੀ ਰੋਂਦੀ ਆ ਤੇ ਲਾਗੋਂ ਮੈਂ ਕੋਈ ਕੰਮ ਧੰਦਾ ਹੀ ਕਰਾ ਦਾਂ।
ਨਹੀਂ, ਮੈਂ ਤਾਂ ਉਹਨਾਂ ਨੂੰ ਆਖ ਕੇ ਆਈ ਆ ਵੀ ਤੁਸੀਂ ਵੀ ਚੱਲ ਜਾਓ ਜਿੱਥੇ ਅਸੀਂ ਜਾਂਦੇ ਹਾਂ ਆਪਦੇ ਬਾਬੇ ਦੇ, ਤੇ ਚੱਲ ਮਹਾਰਾਜ ਤੁਹਾਡੇ ਕਿਤੇ ਖੈਰ ਪਾ ਦੂਗਾ। ਤੇ ਪਰ ਉਹ ਆਂਦੀਆਂ ਨਾ ਸਾਡਾ ਬਾਪੂ ਮੰਨਦਾ ਨਾ ਸੁੱਖ ਮੰਗਦਾ ਮੰਨਦਾ ਵਾ, ਅਸੀਂ ਨਹੀਂ ਜਾਣਾ, ਜਾਊਗਾ ਤੇ ਅਸੀਂ ਮਹਾਰਾਜ ਤੋਂ।
ਤੇ ਤੂੰ ਕੀ ਤੂੰ ਕੀ ਲੈਣਾ? ਤੂੰ ਕਾਹਤੋਂ ਜਾ ਜਾ ਕੇ ਦੱਸਦੀ ਉਹਨਾਂ ਨੂੰ ਹੈਂ ਕਿ ਸਾਡੇ ਤੇ ਲੋਕ, ਤੂੰ ਢੰਡੋਰਾ ਪਿੱਟਦੀ ਫਿਰਦੀ, ਲੋਕੀ ਤੇ ਚੁੱਪ ਚਪੀਤੇ ਚੱਲ ਜਾਂਦੀਆਂ ਵਾ। ਤੈਨੂੰ ਤੇ ਇਹ ਤੇਰੀ ਗੰਦੀ ਆਦਤ ਨਹੀਂ ਜਾਣੀ। ਤੂੰ ਕੁੜੀ ਲੈ ਕੇ ਨਾ ਮੇਰੀ ਉਧਰ ਜਾਇਆ ਕਰ, ਨਜ਼ਰ ਲਾ ਦੇਣੀ ਉਹਨਾਂ ਨੇ ਮੇਰੀ ਕੁੜੀ ਨੂੰ ਵੀ। ਸੁਣ ਗਿਆ ਨਾ ਤੈਨੂੰ? ਜਿੱਥੇ ਮਰਜ਼ੀ ਜਾਣ, ਜਿੱਥੇ ਮਰਜ਼ੀ ਕਰਾਉਣ ਆਪਣੇ, ਤੂੰ ਨਹੀਂ ਉਹਨਾਂ ਨੂੰ ਜਾ ਕੇ ਕਹਿਣਾ ਕਿ ਇੱਥੇ ਲੈ ਜਾਓ ਤੇ ਉੱਥੇ ਲੈ ਜਾਓ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਵਾਸ਼ਿੰਗ ਮਸ਼ੀਨ ਵੇਖਣੀ ਸੀ ਆਪਾਂ।
ਹਾਂ, ਜ਼ਰੂਰ ਵੇਖੋ।
ਹਾਂਜੀ।
ਹਰਮਨ, ਆਪ ਦਿਖਾ ਦਿਓ ਇਹਨਾਂ ਨੂੰ। ਹੈਂ, ਹਾਂ, ਵਿਖਾ ਦਿਓ।
ਵੈਸਟਰਨ ਦੀ ਕੰਪਨੀ ਦੀ ਹੈਗੀ ਆ।
ਹਾਂਜੀ ਹਾਂਜੀ।
ਇਹਦੀ ਦਸ ਸਾਲ ਦੀ ਵਾਰੰਟੀ ਹੈਗੀ, ਤੇਰਾਂ ਹਜ਼ਾਰ।
ਠੀਕ ਜੀ।
ਇਹ ਹੈਗੀ ਆ ਭਾਜੀ ਆਪਣੇ ਕੋਲ ਚੌਦਾਂ ਕੇਜੀ ਦੀ।
ਹਾਂਜੀ ਹਾਂਜੀ।
ਇਹ ਹੈਗੀ ਆ ਆਪਾਂ ਨੂੰ ਤਕਰੀਬਨ ਸਾਢੇ ਸੋਲਾਂ ਹਜ਼ਾਰ ਰੁਪਏ ਦੀ ਵੈਸਟਰਨ ਦੇ ਵਿੱਚ।
ਠੀਕ।
ਆਹ ਲੋਇਡ ਕੰਪਨੀ ਦੀ ਹੈਗੀ ਚੌਦਾਂ ਕੇਜੀ ਵਿੱਚ, ਦਸ ਸਾਲ ਦੀ ਵਾਰੰਟੀ ਹੋਏਗੀ, ਸਾਢੇ ਉੱਨੀ ਹਜ਼ਾਰ ਰੁਪਇਆ ਪ੍ਰਾਈਸ ਹੈਗਾ ਇਹਦਾ।
ਠੀਕ ਜੀ, ਹਾਂਜੀ ਹਾਂਜੀ।
ਫਿਰ ਐਲ ਜੀ ਕੰਪਨੀ ਆ ਜਾਏਗੀ। ਐਲ ਜੀ ਕੰਪਨੀ ਤਕਰੀਬਨ ਸਤਾਰਾਂ ਕੁ ਹਜ਼ਾਰ ਰੁਪਇਆ ਰੇਟ ਹੋਏਗਾ ਇਹਦਾ ਦਸ ਕੇਜੀ ਦੇ ਵਿੱਚ।
ਅੱਛਾ, ਦਸ ਕੇ ਜੀ। ਹਾਂਜੀ।
ਫਿਰ ਆ ਹੈਗੀ ਟੀ ਸੀਰੀਜ਼ ਦੀ, ਇਹ ਦਸ ਕੇਜੀ ਦੇ ਵਿੱਚ ਬਾਰਾਂ ਹਜ਼ਾਰ ਰੁਪਇਆ ਰੇਟ ਹੋਏਗਾ ਇਹਦਾ ਤੇ ਵਾਰੰਟੀ ਗਾਰੰਟੀ ਇਹਦੀ ਪੰਜ ਸਾਲ ਹੋਏਗੀ।
ਹੂੰ ਹੂੰ। ਠੀਕ ਜੀ। ਹਾਂਜੀ ਹਾਂਜੀ, ਅਤੇ ਫਰਿੱਜ ਵਿਖਾਇਓ।
ਫਰਿੱਜ ਵੀਰੇ ਐਲ ਜੀ ਕੰਪਨੀ ਦੀ ਮਿਲੇਗੀ ਦੋ ਸੌ ਇਕਿਆਸੀ ਲੀਟਰ, ਇਹ ਆਪਾਂ ਨੂੰ ਕੋਈ ਸਾਢੇ ਕੁ ਚੌਵੀ ਹਜ਼ਾਰ ਰੁਪਇਆ ਰੇਟ ਹੋਏਗਾ ਤਾਂ ਦਸ ਸਾਲ ਦੀ ਵਾਰੰਟੀ ਹੋਏਗੀ।
ਹਾਂਜੀ ਹਾਂਜੀ। ਠੀਕ। ਹਾਂਜੀ ਹਾਂਜੀ।
ਇਹਦਾ ਲੋਇਡ ਕੰਪਨੀ ਹੋਏਗੀ, ਆਪਣੇ ਦਸ ਸਾਲ ਦੀ ਵਾਰੰਟੀ ਹੋਏਗੀ, ਬਾਈ ਹਜ਼ਾਰ ਪੰਜ ਸੌ ਰੁਪਇਆ ਰੇਟ ਹੋਏਗਾ, ਦੋ ਸੌ ਇਕਤਾਲੀ ਲੀਟਰ।
ਠੀਕ।
ਕੰਪਨੀ ਦੀ ਵਾਸ਼ਿੰਗ ਮਸ਼ੀਨ ਲਿਖੀ, ਸਤਾਰਾਂ ਹਜ਼ਾਰ ਰੁਪਇਆ ਰੇਟ ਜੀ। ਇੱਕ ਇਹਨਾਂ ਨੇ ਐਲ ਜੀ ਕੰਪਨੀ ਦੀ ਫਰਿੱਜ ਲਈ ਜੀ ਦੋ ਸੌ ਇਕਿਆਸੀ ਲੀਟਰ ਦੀ, ਉਹਦਾ ਹੈਗਾ ਜੀ ਚੌਵੀ ਹਜ਼ਾਰ ਰੁਪਇਆ ਰੇਟ ਜੀ।
ਅੱਛਾ। ਅੱਛਾ। ਠੀਕ ਹੈ। ਠੀਕ ਹੈ, ਤੇ ਤੁਸੀਂ ਵੀਰ ਜੀ ਫਿਰ ਐਡਰੈਸ ਆਪਣਾ ਲਿਖਾ ਦਿਓ ਤੇ ਭੇਜ ਦਿੰਦੇ ਉੱਥੇ ਤੱਕ।
ਹਾਂਜੀ, ਐਡਰੈਸ ਲਿਖਾ ਦਿਓ। ਠੀਕ।
ਕੀ ਨਾਂ ਜੀ?
ਅਤੇ ਮੇਰਾ ਸੁਖਮਨਪ੍ਰੀਤ ਸਿੰਘ।
ਸੁਖਮਨ ਜੀ ਸਿੰਘ ਸਨ
ਹਾਂਜੀ। ਅਤੇ ਕਸ਼ਮੀਰ ਸਿੰਘ।
ਕਸ਼ਮੀਰ ਸਿੰਘ, ਪਿੰਡ
ਚੰਬਲ।
ਚੰਬਾ। ਫੋਨ ਨੰਬਰ ਲਿਖਾ ਦਿਓ ਆਪਣਾ।
ਅਤੇ ਨਾਈਨ ਏਟ ਸੈਵਨ ਏਟ।
ਹੂੰ। ਸਮਾਨ ਤੁਹਾਡੇ ਵੀਰ ਜੀ ਪਹੁੰਚ ਜਾਂਦਾ ਘਰੇ, ਠੀਕ ਹੈ ਜੀ।
ਹਾਂਜੀ, ਓਕੇ ਵੀਰ ਜੀ, ਧੰਨਵਾਦ।
ਹਾਂ, ਠੀਕ, Thank you.
ਹਰਮਨ, ਐਂ ਕਰ ਫਿਰ, ਮੁੰਡਾ ਸੱਦ ਕੇ ਨਾ ਤੂੰ ਮੁੰਡੇ ਦੇ ਭੇਜ ਦਿਓ ਸਮਾਨ ਆਪਣੇ।
ਠੀਕ ਹੈ ਭਾਈ, ਠੀਕ ਹੈ, ਭੇਜ ਦਿੰਦੇ ਹਾਂ।
ਹੈਂ? ਹਾਂ, ਭੇਜ ਦਿਓ ਉਹਨਾਂ ਦਾ ਟਾਈਮ ਨਾਲ। ਠੀਕ।
ਵਾਹ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ। ਹੋਰ?
ਬੈਠੇ ਜੇ?
ਹਾਂਜੀ ਹਾਂਜੀ ਹਾਂਜੀ।
ਖਾ ਲਓ ਚਾਹ।
ਠੀਕ ਹੈ, ਬਹਿ ਜਾਓ।
ਮੈਂ ਵਾਹਵਾ ਦਿਨਾਂ ਬਾਅਦ ਆਇਆ ਅੱਜ, ਦੁਕਾਨ ਚੇਂਜ ਕੀਤਾ ਜੇ ਸਾਰਾ ਹੈ।
ਆਹੋ, ਮਾਲ ਫਿਰ ਨਵਾਂ ਆਇਆ ਸੀ ਨਾ। ਟਾਈਮ ਨਾਲ ਤਿਆਰ ਹੋ ਕੇ ਆ ਜਾ ਕਰੋ, ਠੀਕ ਹੈ? ਸੁੱਤੇ ਨਾ ਰਿਹਾ ਕਰੋ, ਚੱਲ ਮਾੜਾ ਮੋਟਾ ਬੰਦਾ ਹੱਥ ਆਪਣਾ ਕਰਾਉਂਦਾ ਨਾਲ ਆ ਕੇ। ਹੂੰ।
ਡੈਡੀ ਮਸਾਂ ਤੇ ਛੁੱਟੀ ਆਉਂਦੀ ਕਿਤੇ ਡਿਊਟੀ ਤੋਂ ਇੱਕ ਦਿਨ ਤੇ ਆਪਦਾ।
ਤੇ ਫਿਰ ਵੀ ਕੋਸ਼ਿਸ਼ ਕਰਿਆ ਕਰੋ ਹਨਾ, ਚਲੋ ਬੰਦਾ ਆਪਣੀ ਰੂਟੀਨ ਬਣਾਈ ਦੀ ਹੋਈ ਆ।
ਕੋਈ ਨੀ ਗਾ, ਇੱਥੇ ਤੁਸੀਂ ਚਲਾਈ ਜਾਂਦੇ ਜੇ ਕੰਮ, ਮੁੰਡਾ ਵੀ ਰੱਖਿਆ ਹੀ ਆ।
ਹੂੰ।
ਚਲੋ ਕੋਈ ਨੀ, ਮੈਂ ਕੋਸ਼ਿਸ਼ ਕਰਿਆ ਕਰੂੰਗਾ।
ਠੀਕ।
ਹੋਰ ਦੱਸੋ, ਕੰਮ ਕਿੱਦਾਂ, ਵਧੀਆ ਚੱਲਦਾ?
ਕੰਮ ਵਧੀਆ। ਹੂੰ।
ਡੈਡੀ, ਇੱਕ ਆਪਣੇ ਘਰ ਦਾ ਮਾਹੌਲ ਵੇਖੋ ਕੀ ਬਣਿਆ ਪਿਆ, ਮਾਤਾ ਸਵੇਰ ਤੋਂ ਹੀ ਲੱਗ ਪੈਂਦੀ ਆ, ਇੱਕੋ ਹੀ ਗੱਲ ਲੈ ਕੇ ਬੈਠੀ ਰਹਿੰਦੀ।
ਹੂੰ।
ਇੱਕ ਉਹ ਤਾਈ ਆ ਜਾਂਦੀ, ਉਹ ਚੁੱਕ ਦਿੰਦੀ ਕਿਸੇ ਨਾ ਕਿਸੇ ਗੱਲ ਤੋਂ। ਤੇ ਇਹ 'ਚ ਉਹਦਾ ਕੀ ਕਸੂਰ ਆ ਮਨਦੀਪ ਦਾ? ਇਹ ਤੇ ਜੋ ਪਰਮਾਤਮਾ ਨੇ ਜਦੋਂ ਦੇਣਾ। ਉਹ ਕਹਿੰਦੀ ਸਿਆਣਿਆਂ ਦੇ ਲੈ ਕੇ ਚੱਲੀਏ, ਤਾਈ ਪੁੱਠੀਆਂ ਹੀ ਗੱਲਾਂ ਸਿਖਾਉਂਦੀ ਰਹਿੰਦੀ।
ਉਹ ਜੇ ਤਾਈ ਤੇਰੀ ਨੂੰ ਭਜਾਉਣਾ ਪੈਣਾ ਲੱਗਦਾ ਏ।
ਤੇ ਮਾਤਾ ਨੂੰ ਵੀ ਸਮਝਾਓ ਨਾ ਮਾੜਾ ਮੋਟਾ।
ਹਾਂ, ਕੋਈ ਨੀ, ਆਪਾਂ ਸ਼ਾਮਾਂ ਨੂੰ ਸਮਝਾਉਣੇ ਆ ਅੱਜ ਬਹਿ ਕੇ ਘਰੇ। ਹੂੰ।
ਚਲੋ ਠੀਕ ਆ।
ਹੋਰ ਕੀ ਹਾਲ ਜੇ? ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਹੋਰ ਵਧੀਆ ਵਧੀਆ। ਆ ਜਾਓ ਅੰਦਰ, ਆ ਜਾਓ, ਆ ਜਾਓ।
ਮੇਰਾ ਫਰਿੱਜ ਵੇਖਣਾ
ਹਾਂਜੀ।
ਭਾਜੀ, ਫਰਿੱਜ ਵੇਖਣਾ ਸੀ।
ਕੋਈ ਗੱਲ ਨਹੀਂ, ਬੈਠੋ ਤੁਸੀਂ, ਮੁੰਡਾ ਆਉਂਦਾ ਤੁਹਾਨੂੰ ਵਿਖਾਉਂਦਾ। ਮਹਾਂ ਕਿ ਸਾਡੇ ਦੁਕਾਨ ਤੇ ਆਏ, ਚਾਹ ਚੁ ਪੀਓ।
ਠੀਕ ਹੈ ਸਾਰਾ।
ਆਹੋ, ਪਾਣੀ ਪੂਣੀ ਪੀਓ ਤੇ ਬੈਠੋ। ਹਾਂ।